ਹੁਣ ਆ ਜਿਹੜਾ ਡਰੱਗਸ ਦਾ ਮਾਮਲਾ ਹੈ, ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ। ਮੈਂ ਹੋਮ ਮਿਨਿਸਟਰ ਹਾਂ, ਅਸੀਂ ਡਰੱਗ ਨੂੰ ਮਾਫੀਆ ਫੜੇ, ਭੋਲਾ ਫੜਿਆ, ਹੁਣ ਅਸੀਂ ਫੜਿਆ ਤੇ ਹੋਇਆ ਕੀ, ਜਦੋਂ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ, ਇਹਨਾਂ ਨੇ ਕਿਹਾ ਆਪਾਂ ਨਾ ਹੀ ਸਰਕਾਰ ਦੇ ਪਾ ਦਿਓ, ਫੜਨ ਵਾਲੇ ਅਸੀਂ। ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਿਆ ਜਾਂਦਾ ਹੈ ਤੇ ਉਹ ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ, ਕੀ ਤੁਸੀਂ ਮੰਨੋਗੇ? ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੂੰ ਚੱਕ ਲਏ ਤੇ ਬਾਰ-ਬਾਰ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈਣ ਲੱਗੇ, ਨਹੀਂ ਜੀ ਉਹਨੇ ਕਿਹਾ ਸੀ, ਉਹਨੇ ਕਿਹਾ ਸੀ, ਕਿਉਂਕਿ ਉਹਨਾਂ ਦਾ ਏਮ ਸੀ ਕਿ ਆ ਸਰਕਾਰ ਦਸ ਸਾਲ ਚੱਲ ਰਹੀ, ਕਿੰਨੇ ਡਿਵੈਲਪਮੈਂਟ ਕੀਤੀ, ਕਿੰਨੀ ਪੰਜਾਬ ਦੀ ਤਰੱਕੀ ਹੋਈ, ਇਹਨਾਂ ਨੇ ਵਾਪਸ ਹੋਣਾ, ਇੱਕੋ ਤਰੀਕਾ ਹੈ, ਫਿਰ ਤੋਂ ਝੂਠ ਦਾ ਸਹਾਰਾ ਲਈਏ। ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ ਪੈਂਤੀ ਸੌ ਕਰੋੜ ਕਹਿ ਕੇ, ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲੱਗ ਪਏ। ਪਰ ਕੋਈ ਸਬੂਤ ਹੈ ਨਹੀਂ। ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇੰਨਾ ਕੀਤਾ, ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ। ਪੰਜ ਸਾਲ ਤੱਕ ਕੋਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ। ਜਦੋਂ ਇਲੈਕਸ਼ਨ ਆਇਆ, ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ Bikram Majithia ਡਰੱਗ ਲਾਰਡ ਹੈ, Bikram Majithia ਲਾਰਡ ਹੈ। ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀਹ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ, ਜਿਹੜੇ ਤੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ, ਉਹੀ ਚੱਤੋਪਾਧਿਆ ਵਾਪਸ ਆ ਗਿਆ। ਇਹਨਾਂ ਦਾ ਜਿਹੜਾ ਰੱਖਿਆ, ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ। ਕੇਸ ਰਜਿਸਟਰ ਕਰਤਾ ਜੀ, ਚਲੋ ਹੋ ਗਿਆ ਕੇਸ, ਬਿਕਰਮ ਨੂੰ ਅੰਦਰ ਕਰਤਾ। ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਹੈਰਾਨ ਰਹਿ ਜਾਓਗੇ। ਦੋ ਹਜ਼ਾਰ ਇੱਕੀ ਨੂੰ ਕੇਸ ਰਜਿਸਟਰ ਹੋਇਆ, ਅੱਜ ਦੋ ਹਜ਼ਾਰ ਪੱਚੀ ਹੈ, ਚਾਰ ਸਾਲ ਹੋ ਗਏ। ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ, ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ।
ਚਾਰ ਸਾਲ ਹੋ ਗਏ, ਤੁਹਾਨੂੰ ਇੱਕ ਚੀਜ਼ ਨਹੀਂ, ਇੱਕ ਕੋਈ ਚੀਜ਼ ਲੱਭੀ? ਇੱਕ ਬੂੰਦ ਡਰੱਗ ਨਹੀਂ ਮਿਲੀ ਬਿਕਰਮ ਤੋਂ? ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ? ਜੇ ਸਬੂਤ ਮਿਲਦਾ ਤੇ ਚਲਾਨ ਪੇਸ਼ ਕਰਦੇ, ਨਹੀਂ ਗਿਆ। ਉਹਦੇ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ। ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਦੱਸਿਆ ਕੀ ਲਿਖਿਆ? ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ there is no evidence with Punjab government ਕਿ ਬਿਕਰਮ ਸਿੰਘ ਮਜੀਠੀਆ ਕਿਸੇ ਡਰੱਗ ਵਿੱਚ ਇਨਵੋਲਵਡ ਹੈ, ਨੋ ਐਵੀਡੈਂਸ। ਸੈਕੰਡ ਪੁਆਇੰਟ ਲਿਖਿਆ, there is no evidence of any financial trail involved with in Bikram Singh Majithia's case. No government has not been able to find anything. As ਆ ਕਹਿ ਕੇ, ਆ ਆਰਡਰ ਕਰਕੇ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਤੁਸੀਂ ਧੱਕਾ ਕੀਤਾ। ਇਹਨਾਂ ਨੇ ਦੇਖੋ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਪੰਜ ਐਸਆਈਟੀਆਂ ਬਣਾਈਆਂ। ਪਹਿਲੇ ਐਸਆਈਟੀ ਬਣਾਉਂਦੇ, ਉਹਨੂੰ ਕਹਿੰਦੇ ਲੱਭੋ, ਕਹਿੰਦੇ ਹੈ ਹੀ ਨਹੀਂ, ਚਲੋ ਬਦਲ ਦਿਓ, ਦੂਜਾ ਬੰਦਾ ਲਿਆਓ। ਦੂਜੇ ਬੰਦੇ ਲਿਆਉਂਦੇ, ਉਹ ਕਹਿੰਦੇ ਕੁਛ ਨਹੀਂ ਹੈ, ਫਿਰ ਤੀਜਾ ਬੰਦਾ ਲਿਆਓ। ਯਾਰ ਕਿਸੇ ਇਨਵੈਸਟੀਗੇਸ਼ਨ, ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆਹ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ, ਉਹਨੂੰ ਬਦਲ ਕੇ ਦੂਜਾ ਲਿਆਓ। ਚਲੋ ਦੂਜਾ ਲਿਆਤਾ, ਪੰਜ ਐਸਆਈਟੀਆਂ ਹੋ ਗਈਆਂ, ਪੰਜ, ਹਲੇ ਤੱਕ ਇੱਕ ਨੇ ਨਹੀਂ ਕੀਤਾ। ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ, ਈਡੀ ਨੂੰ, ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਦੇਖੋ, ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ, ਉਹਨੇ ਕਲੀਨ ਚਿੱਟ ਦਿੱਤੀ ਹੈ। ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ, ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ, ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਰੱਗ ਕੇਸ ਦੇ ਸਕੇ। ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ, ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕਿ ਜੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਆ ਕੇਸ ਚੱਲਿਆ, ਸੁਪਰੀਮ ਕੋਰਟ 'ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ, ਆ ਜੀ ਪੇਸ਼ ਕੀਤੀ ਆ ਐਫੀਡੇਵਿਟ ਦਿੱਤਾ ਕਿ ਸਾਨੂੰ ਪੰਜ ਸੌ ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ, ਸਾਨੂੰ ਇਹਦੇ ਤੇ ਸਾਨੂੰ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ, ਅਸੀਂ ਬੇਲ ਕੈਂਸਲ ਕਰੋ। ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਿਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ, ਪੰਜਾਬ ਸਰਕਾਰ ਨੂੰ, ਕਿ ਚਾਰ ਸਾਲ ਹੋ ਗਏ ਐ, ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ, ਤੇ ਤੁਸੀਂ ਕਹਿੰਦੇ ਹੋ ਕਿ ਹਾਲੇ ਤੁਹਾਨੂੰ ਲੱਭਿਆ ਨਹੀਂ, ਤੇ ਤੁਸੀਂ ਬੇਲ ਕਿਉਂ ਕੈਂਸਲ ਕਰਦੇ ਹੋ? ਕਰਨ ਵਾਸਤੇ ਕਹਿ ਰਹੇ ਹੋ ਕਿ ਇਕੱਲਾ ਹੈਰੈਸਮੈਂਟ ਕਰਨਾ ਹੈ, ਆਪਣੀ will and fancy ਕਰਕੇ ਇਹਨੂੰ ਅੰਦਰ ਕਰਾਉਣਾ, ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ, ਸਾਨੂੰ ਆਹ ਟ੍ਰੇਲ ਮਿਲੀ ਹੈ ਜੀ, ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ, ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲੇ ਨਹੀਂ ਇਹਦੇ ਖਿਲਾਫ, ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ। ਇਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ।